ਇੱਕ ਵਾਰੀ ਚਾਰ ਪੰਜ ਦੋਸਤ ਬੈਠੇ ਸੀਗੇ ਤੇ ਉਹਨਾਂ ਦੇ ਵਿੱਚੋਂ ਪਹਿਲਾ ਕਹਿੰਦਾ ਵੀ ਯਾਰ ਵੀ ਮੇਰਾ ਮੁੰਡਾ ਵੀ 14, 15, ਪਤਾ ਨਹੀਂ 20 ਸਾਲ ਦਾ ਹੋ ਗਿਆ ਤੇ ਵੀ ਉਹ ਸਹੀ ਰਸਤੇ 'ਤੇ ਨਹੀਂ ਹੈਗਾ, ਵੀ ਉਹ ਬੈਲਪਣੇ ਦੇ ਵਿੱਚ ਪੈ ਗਿਆ ਤੇ ਕੋਈ ਨਾ ਕੋਈ ਰਸਾਇਣ ਵੀ ਖਾਣ ਲੱਗ ਗਿਆ ਉਹ। ਦੂਜਾ ਕਹਿੰਦਾ ਵੀ ਚੱਲ ਕੋਈ ਨਾ, ਕਹਿੰਦਾ ਵੀ ਯਾਰ ਤੇਰਾ ਮੁੰਡਾ ਤਾਂ ਚੱਲ ਜਵਾਨ ਤਾਂ ਹੋ ਗਿਆ, ਘੱਟੋ ਘੱਟ ਵੀ ਇੰਨੀ ਸਥਿਤੀ ਤੱਕ ਤਾਂ ਪਹੁੰਚ ਗਿਆ ਵੀ ਉਹ ਜਵਾਨ ਹੋ ਗਿਆ, ਵੀ ਅੱਗੇ ਤਾਂ ਹੁਣ ਜਵਾਨੀ ਤਾਂ ਕਿਹੜਾ ਕਿਸੇ ਦੇ ਕਾਬੂ ਆਈ ਆ। ਤੇ ਦੋ ਦੀ ਗੱਲ ਸੁਣ ਕੇ ਤੀਜਾ ਕਹਿੰਦਾ ਵੀ ਯਾਰ ਚਲੋ, ਕਹਿੰਦਾ ਤੁਹਾਡੇ ਜਵਾਕ ਤਾਂ ਹੈਗੇ ਨੇ, ਕਹਿੰਦਾ ਵੀ ਮੇਰਾ ਵਿਆਹ ਹੋ ਗਿਆ, ਕਹਿੰਦਾ ਕੁਛ ਤਾਂ ਪਹਿਲਾਂ ਹੀ ਲੇਟ ਹੋਇਆ ਤੇ ਕਹਿੰਦਾ ਹੁਣ 10-15 ਸਾਲ ਵਿਆਹ ਨੂੰ ਹੋ ਗਏ ਤੇ ਕਹਿੰਦਾ ਬੱਚਾ ਨਹੀਂ ਹੈਗਾ। ਤੇ ਇਹ ਗੱਲ ਸੁਣ ਕੇ ਸਾਰੇ ਗੰਭੀਰ ਜਿਹੇ ਹੋ ਗਏ। ਤੇ ਚੌਥਾ ਗਾ ਇਹ ਗੱਲ ਸੁਣ ਕੇ ਕਹਿੰਦਾ ਵੀ ਚੱਲ ਕੋਈ ਨਾ, ਕਹਿੰਦਾ ਯਾਰ ਤੁਹਾਡਾ ਕਹਿੰਦਾ ਸਾਰਿਆਂ ਦਾ ਵਿਆਹ ਤਾਂ ਹੋਇਆ ਹੋਇਆ ਘੱਟੋ ਘੱਟ, ਕਹਿੰਦਾ ਇੱਧਰ ਨਾ ਕਹਿੰਦਾ ਜਵਾਕ ਆ, ਨਾ ਕਹਿੰਦਾ ਵਿਆਹ ਹੋਇਆ, ਕੁਛ ਨਹੀਂ ਹੈਗਾ, ਕਹਿੰਦਾ ਐਂ ਬੈਠੇ ਆ, ਕਹਿੰਦਾ ਵੀ ਲੰਡੇ ਬਾਂਦਰਾਂ ਵਾਂਗੂ, ਕਹਿੰਦਾ ਤੇ ਕਹਿੰਦਾ ਕੋਈ ਉਹ ਦੁੱਖ ਮਨਾਉਣ ਦੀ ਕਹਿੰਦਾ ਬਾਹਲੀ ਲੋੜ ਨਹੀਂ ਹੈਗੀ, ਕਹਿੰਦਾ ਉਮੀਦ ਰੱਖਣੀ ਚਾਹੀਦੀ ਆ, ਕਹਿੰਦਾ ਤੁਹਾਡੇ ਕਹਿੰਦਾ ਜਵਾਕ ਵੀ ਸਹੀ ਰਾਹਾਂ ਤੇ ਚੱਲਣਗੇ ਤੇ ਹੋਣਗੇ ਵੀ, ਤੇ ਕਹਿੰਦਾ ਮੇਰਾ ਵੀ ਹੋ ਜਾਊਗਾ। ਤੇ ਉਹ ਕਹਿੰਦਾ ਵੀ ਉਮੀਦ ਜ਼ਰੂਰੀ ਹੈਗੀ, ਕਹਿੰਦਾ ਜੇ ਉਮੀਦ ਛੱਡ ਦਈਏ ਆਪਾਂ ਫਿਰ ਕਹਿੰਦਾ ਕੁਛ ਨਹੀਂ ਬਣਦਾ ਹੁੰਦਾ।